ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਲਿਓ ਨਿਕਲਦੇ ਸ਼ੇਰ ਕਾਂਡ 24ਵਾਂ ਕਿਆ ਜਾਨੋ ਗੁਰ ਜਗਾ ਗਿਰਾਈ ਜਾ ਤੇ ਮੈਂ ਪੈ ਸਖਤੀ ਆਈ ਕੁਚਿਰ ਲਾਹੌਰ ਟਿਕਨ ਤੋਂ ਮਗਰੋਂ ਸ਼ਾਹ ਲਈ ਗਰਮੀ ਕਟਣੀ ਔਖੀ ਹੋ ਗਈ ਭਾਦੋਂ ਦੇ ਚਮਾਸਿਆਂ ਨੇ ਸ਼ਾਹ ਦੀ ਬਸ ਕਰਵਾ ਦਿੱਤੀ ਭਾਦੋਂ ਦਾ ਮਹੀਨਾ ਕੱਟਣ ਲਈ ਓ ਲਾਮ ਲਸ਼ਕਰ ਸਮੇਤ ਕਲਾਂ ਨੌਰ ਆ ਗਿਆ ਇੰਨੇ ਦਿਨੀਂ ਡਰਾਉਣੇ ਸੁਪਨਿਆਂ ਨੇ ਸ਼ਾਹ ਦੀਆਂ ਰਾਤਾਂ ਦੀ ਨੀਂਦ ਉਡਾਈ ਹੋਈ ਸੀ ਕਿਸੇ ਆਮ ਆਦਮੀ ਨੂੰ ਭਿਆਨਕ ਜਪਣ ਵਾਲੇ ਸੁਪਣਿਆਂ ਨਾਲ ਵਾ ਤਾਂ ਸ਼ਾਹ ਦਾ ਨਾਦਰ ਸ਼ਾਹ ਦੇ ਸਮੇਂ ਤੋਂ ਹੀ ਸੀ ਉਹ ਜਾਣਦਾ ਸੀ ਕਿ ਨਾਦਰ ਨੂੰ ਵੀ ਇਹੋ ਜਿਹੇ ਸੁਪਨੇ ਅਕਸਰ ਆਇਆ ਕਰਦੇ ਸਨ ਤੇ ਉਹ ਅਬਦਾਲੀ ਨੂੰ ਦੱਸਦਾ ਵੀ ਹੁੰਦਾ ਸੀ ਪਰ ਜਿੰਨਾ ਕ ਅਬਦਾਲੀ ਜਾਣਦਾ ਸੀ ਨਾਦਰ ਕਦੇ ਆਪਣੇ ਸੁਪਣਿਆਂ ਤੋਂ ਡਰਿਆ ਨਹੀਂ ਸੀ ਸ਼ਾਹ ਵੀ ਅੱਜ ਤੱਕ ਕਿੱਥੇ ਡਰਿਆ ਸੀ ਪਰ ਐਤਕੀ ਕੁਝ ਵੱਖਰਾ ਹੋ ਰਿਹਾ ਸੀ ਇੱਕ ਖਾਸ ਸੁਪਨਾ ਉਸ ਨੂੰ ਅਕਸਰ ਆਉਣ ਲੱਗਾ ਸੀ ਤੇ ਉਹ ਡਰ ਕੇ ਉੱਠ ਖਲੋਂਦਾ ਸਾਹੋ ਸਾਹ ਹੋਇਆ ਪਾਣੀ ਪੀਂਦਾ ਤੇ ਮੁੜ ساری ਰਹੀ ਰਹਿੰਦੀ ਰਾਤ ਸੌਂ ਨਾ ਸਕਦਾ ਉਸ ਦੇ ਖਾਸ ਪਹਿਰੇਦਾਰਾਂ ਨੇ ਸ਼ਾਹ ਦਾ ਫਿਕਰ ਕਰਦੇ ਹੋਏ ਇਹ ਗੱਲ ਸ਼ਾਹ ਵਾਲੀ ਤੱਕ ਪਹੁੰਚਾ ਦਿੱਤੀ ਉਹਨਾਂ ਨੂੰ ਤਾਂ ਪਤਾ ਨਹੀਂ ਇਹ ਪਤਾ ਲੱਗਦਾ ਹੈ ਕਿ ਨਹੀਂ ਹਜੂਰ ਪਰ ਉਹ ਸੁੱਤੇ ਪਏ ਸਾਹ ਇਸ ਤਰ੍ਹਾਂ ਲੈ ਰਹੇ ਹੁੰਦੇ ਹਨ ਜਿਵੇਂ ਕੋਈ ਕਾਬਲੋਂ ਦੌੜ ਕੇ اٹਕ ਤੱਕ ਆਵੇ ਕੋਈ ਡਰ ਉਹਨਾਂ ਨੂੰ ਸੁਪਨਿਆਂ ਵਿੱਚ ਇੰਨਾ ਡਰਾਉਂਦਾ ਹੈ ਕੇ ਮੁੜਕਾ ਉਹਨਾਂ ਦੇ ਚਿਹਰੇ ਤੋਂ ਚੋਰਿਆ ਹੁੰਦਾ ਹੈ ਉਠਣਸਾਰ ਉਹ ਕੋਚਰ ਸਿਰ ਫੜ ਕੇ ਬੈਠੇ ਰਹਿੰਦੇ ਹਨ ਤੇ ਫਿਰ ਹਫਦੇ ਹੋਏ ਪਾਣੀ ਪੀਂਦੇ ਨੇ ਸ਼ਾਹਵਲੀ ਅਬਦਾਲੀ ਦੇ ਬਹੁਤ ਨੇੜੇ ਸੀ ਉਸ ਨੇ ਇੱਕ ਮੌਲਵੀ ਨੂੰ ਨਾਲ ਲਿਆ ਤੇ ਅਬਦਾਲੀ ਦੇ ਤੰਬੂ ਵਿੱਚ ਗਿਆ ਆਖਰ ਆਪਣੀ ਪਰੇਸ਼ਾਨੀ ਦਾ ਸਬਬ ਹਜ਼ੂਰ ਸਾਨੂੰ ਨਾ ਦੱਸਣਗੇ ਤਾਂ ਕਿਸ ਨੂੰ ਕਹਿਣਗੇ ਸ਼ਾਹਵਲੀ ਨੇ ਅਬਦਾਲੀ ਨੂੰ ਕਿਹਾ ਐਸੀ ਕੁਝ ਖਾਸ ਗੱਲ ਤਾਂ ਨਹੀਂ ਸ਼ਾਹਵਲੀ ਬਸ ਇੱਕ ਸੁਪਨੇ ਨੇ ਬਹੁਤ ਤੰਗ ਕੀਤਾ ਹੋਇਆ ਹੈ ਜੰਗਾ ਕਤਲਿਆਮ ਲਾਸ਼ਾਂ ਦੇ ਢੇਰ ਇਹ ਤਾਂ ਸਾਡੇ ਜਹੀ ਜ਼ਿੰਦਗੀ ਜਿਉਣ ਵਾਲੇ ਸਭ ਸਿਪਾਈਆਂ ਦੇ ਸੁਪਨਿਆਂ ਦਾ ਹਿੱਸਾ ਨੇ ਦੁਰੇ ਦੁਰਾਨੀ ਕੀ ਤੁਹਾਡੇ ਨਾਲ ਇਸ ਤੋਂ ਕੁਝ ਵੱਖਰਾ ਵਾਪਰ ਰਿਹਾ ਹੈ ਜੰਗ ਸਾਡਾ ਕਿੱਤਾ ਹੈ ਸ਼ਾਵਲੀ ਜੰਗ ਤਾਂ ਅਸੀਂ ਨਾਲ ਲੈ ਕੇ ਪੈਦਾ ਹੋਏ ਹਾਂ ਕਤਲਿਆਮ ਲਾਸ਼ਾਂ ਦੇ ਢੇਰ ਤਬਾਈਆਂ ਤਾਂ ਸਦਾ ਸਾਡੇ ਨਾਲ ਰਹਿਣਗੇ ਇਹ ਸੁਪਨੇ ਤਾਂ ਮੈਨੂੰ ਲਗਭਗ ਬਚਪਨ ਤੋਂ ਹੀ ਆ ਰਹੇ ਨੇ ਜਦੋਂ ਤੋਂ ਹੋਸ਼ ਸੰਭਾਲੀ ਹੈ ਜਾਗਦਾ ਹੋਇਆ ਵੀ ਤੇ ਸੁੱਤਿਆਂ ਵੀ ਇਹਨਾਂ ਦੇ ਰੂਬਰੂ ਰਿਹਾ ਹਾਂ ਨਾਲੇ ਸਾਡੇ ਤਾਂ ਜਿਸ ਬੱਚੇ ਨੂੰ ਇਹ ਸੁਪਨੇ ਨਾ ਆਉਣ ਉਸ ਦੇ ਅਫਗਾਨ ਖੂਨ ਤੇ ਸਭੋ ਸ਼ੱਕ ਕਰਨਾ ਚਾਹੀਦਾ ਹੈ ਜੇ ਕੋਈ جنگ ਦੇ ਸੁਪਨੇ ਨਹੀਂ ਦੇਖ ਸਕਦਾ ਤਾਂ ਉਹ ਦੁਆ ਕਰੇ ਕਿ ਉਸ ਦਾ ਜਨਮ ਅਫਗਾਨਿਸਤਾਨ ਦੀ ਧਰਤੀ ਤੇ ਨਾ ਹੋਵੇ ਫਿਰ ਹਜ਼ੂਰ ਦੀ ਨੀਂਦ ਉੱਡ ਜਾਣ ਦਾ ਕਾਰਨ ਕੀ ਹੈ ਸ਼ਾਹ ਵਾਲੀ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਮੈਨੂੰ ਇੱਕ ਸੁਪਨਾ ਲਗਭਗ ਰੋਜ਼ ਆਉਂਦਾ ਹੈ ਸ਼ਾਹ ਵਾਲੀ ਮੈਂ ਪਾਣੀ ਪਤ ਵਿੱਚ ਮਰਾਠਿਆਂ ਨਾਲ ਜੰਗ ਕਰ ਰਿਹਾ ਹਾਂ ਤੇ ਇੱਕਦਮ ਕੁੱਪਰਹੀੜ ਪਹੁੰਚ ਜਾਂਦਾ ਹਾਂ ਪਾਣੀਪਤ ਤੇ ਕੁੱਪਰਹੀੜ ਮੇਰੇ ਸੁਪਨੇ ਵਿੱਚ ਇੱਕ ਹੋ ਜਾਂਦੇ ਹਨ ਕਿਹੜਾ ਮੈਦਾਨ ਪਾਣੀਪਤ ਦਾ ਹੈ ਤੇ ਕਿਹੜਾ ਕੁੱਪਰਹੀੜ ਕੁਝ ਪਤਾ ਨਹੀਂ ਲੱਗਦਾ ਪਛਾਣ ਸਿਰਫ ਇੱਕੋ ਵਰਤਾਰੇ ਤੋਂ ਹੁੰਦੀ ਹੈ ਪਾਣੀਪਤ ਵਿੱਚ ਮੈਂ ਆਪਣਾ ਜੰਗੀ ਸਮਾਨ ਛੱਡ ਕੇ ਭੱਜੇ ਜਾਂਦੇ ਮਰਾਠਿਆਂ ਨੂੰ ਵੜ ਰਿਹਾ ਹੁੰਦਾ ਹਾਂ ਤੇ ਕੁੱਪਰਹੀੜ ਵਿੱਚ ਨਿਹੱਥੇ ਸਿੱਖ ਗੋਲੀਆਂ ਖਾ ਕੇ ਵੀ ਮੇਰੇ ਅੱਗੇ ਖਲੋਤੇ ਰਹਿੰਦੇ ਹਨ ਗੋਲੀਆਂ ਵੱਜਣ ਤੇ ਤਾਂ ਸਗੋਂ ਉਹ ਮੇਰੇ ਵੱਲ ਦੇਖ-ਦੇਖ ਹੱਸਦੇ ਹਨ ਸ਼ਾਹਵਲੀ ਕੁੱਪ ਦੀ ਧਰਤੀ ਤੇ ਪਾਣੀ ਪਤ ਦੀ ਧਰਤੀ ਵਿੱਚ ਉਥੇ ਖਲੋਤੇ ਦੁਸ਼ਮਣਾਂ ਦੇ ਵਤੀਰੇ ਕਰਕੇ ਜ਼ਮੀਨ ਅਸਮਾਨ ਦਾ ਫਰਕ ਦਿਸਣ ਲੱਗਦਾ ਹੈ ਪਾਣੀ ਪਤ ਵਿੱਚ ਮਰਾਠੇ ਮੇਰੀ ਮਾਰ ਤੋਂ ਡਰਦੇ ਮੇਰੇ ਅੱਗੇ ਭੱਜੇ ਜਾਂਦੇ ਹਨ ਤੇ ਸਿੱਖਾਂ ਨੂੰ ਮੈਂ ਮਾਰ ਕੇ ਵੀ ਮਾਰ ਨਹੀਂ ਪਾਉਂਦਾ ਜੀ ਹਜ਼ੂਰ ਕੁਝ ਹੋਰ ਵੀ ਵਾਪਰਦਾ ਹੈ ਮੌਲਵੀ ਬੋਲਦਾ ਹੈ ਵਾਪਰਦਾ ਤਾਂ ਸਭ ਇਸ ਤੋਂ ਮਗਰੋਂ ਹੀ ਹੈ ਇੱਥੋਂ ਤੱਕ ਤਾਂ ਮੈਨੂੰ ਸਿਰਫ ਧਰਤੀਆਂ ਦੇ ਫਰਕ ਦਾ ਹੀ ਪਤਾ ਲੱਗਦਾ ਹੈ ਮੈਂ ਅਜ ਤੱਕ ਇਹੋ ਸਮਝਦਾ ਰਿਹਾ ਹਾਂ ਕਿ ਹਰ ਥਾਂ ਦੁਸ਼ਮਣ ਮੇਰੇ ਲਈ ਇੱਕੋ ਜਿਹਾ ਹੈ ਤੇ ਇੱਕੋ ਜਿਹੀ ਬਹਾਦਰੀ ਤੇ ਕਾਇਰਤਾ ਦਿਖਾਉਂਦਾ ਹੈ ਪਰ ਸੁਪਨੇ ਵਿੱਚ ਇਥੋਂ ਤੱਕ ਤਾਂ ਮੈਨੂੰ ਸਿਰਫ ਇਹੋ ਯਾਦ ਕਰਵਾਇਆ ਜਾਂਦਾ ਹੈ ਕਿ ਪੰਜਾਬ ਦੀ ਧਰਤੀ ਦਾ ਵਤੀਰਾ ਕੁੱਲ ਧਰਤੀਆਂ ਨਾਲੋਂ ਵੱਖਰਾ ਹੈ ਜੀ ਅਸੀਂ ਸੁਣ ਰਹੇ ਹਾਂ ਹਜੂਰ ਅਬਦਾਲੀ ਨੂੰ ਚੁੱਪ ਹੋ ਗਿਆ ਦੇਖ ਕੇ ਸ਼ਾਹ ਵਾਲੀ ਬੋਲਿਆ ਫਿਰ ਇੱਕਦਮ ਸਨਾਟਾ ਸ਼ਾ ਜਾਂਦਾ ਹੈ ਸਭ ਪਾਸੇ ਲਾਸ਼ਾਂ ਹੀ ਲਾਸ਼ਾਂ ਹਨ ਤੇ ਮੈਂ ਇਕੱਲਾ ਸਭ ਦੇ ਵਿੱਚ ਆਲੇ ਖਲੋਤਾ ਹਾਂ ਮੈਨੂੰ ਆਪਣੀ ਜਿੱਤ ਦਾ ਅਹਿਸਾਸ ਹੁੰਦਾ ਹੈ ਤੇ ਮੈਂ ਹੱਸਣ ਲੱਗਦਾ ਹਾਂ ਥੋੜਾ ਜਿਰਤਾ ਮੈਂ ਇਕੱਲਾ ਹੱਸਦਾ ਰਹਿੰਦਾ ਹਾਂ ਤੇ ਫੇਰ ਕੁਝ ਹੋਰ ਹੱਸਣ ਦੀਆਂ ਆਵਾਜ਼ਾਂ ਆਉਣ ਲੱਗਦੀਆਂ ਹਨ ਮੈਂ ਆਸੇ-ਪਾਸੇ ਦੇਖਦਾ ਹਾਂ ਤਾਂ ਮੇਰੇ ਆਲੇ-ਦੁਆਲੇੋਂ ਕੁਝ ਲਾਸ਼ਾਂ ਉੱਠਣ ਲੱਗਦੀਆਂ ਹਨ ਉਹ ਉੱਠਦੇ ਹੋਏ ਉੱਚੀ-ਉੱਚੀ ਹੱਸ ਰਹੇ ਹੁੰਦੇ ਹਨ ਹੌਲੀ-ਹੌਲੀ ਕਰਕੇ ਸੈਂਕੜੇ ਲਾਸ਼ਾਂ ਉੱਠ ਖਲੋਂਦੀਆਂ ਹਨ ਤੇ ਉਹ ਮਰਾਠਿਆਂ ਦੀਆਂ ਨਹੀਂ ਹੁੰਦੀਆਂ ਸ਼ਾਹਵਲੀ ਇੱਕ ਵੀ ਮਰਾਠੇ ਦੀ ਨਹੀਂ ਹੁੰਦੀ ਉਹ ਸਾਰੀਆਂ ਤਾਂ ਸਿੱਖਾਂ ਦੀਆਂ ਹੁੰਦੀਆਂ ਹਨ ਉਹ ਉੱਠਦੇ ਨੇ ਤੇ ਮੇਰੇ ਵੱਲ ਦੇਖ ਦੇ ਕੇ ਹੱਸਦੇ ਨੇ ਜਿਵੇਂ ਮੇਰਾ ਮਖੌਲ ਉਡਾ ਰਹੀ ਹੁਣ ਕਿ ਮੈਂ ਮਾਰ ਕੇ ਵੀ ਉਹਨਾਂ ਨੂੰ ਮਾਰ ਨਹੀਂ ਸਕਿਆ ਮੈਂ ਡਰ ਜਾਂਦਾ ਹਾਂ ਤੇ ਉਹ ਹੱਸਦੇ ਰਹਿੰਦੇ ਨੇ ਕੁਝ ਸਮੇਂ ਮਗਰੋਂ ਇੱਕ ਧਮਾਕਾ ਹੁੰਦਾ ਹੈ ਜੀ ਹਜੂਰ ਕੈਸਾ ਧਮਾਕਾ ਇੱਕ ਧਮਾਕਾ ਹੁੰਦਾ ਹੈ ਤੇ ਉਹ ਸਾਰੇ ਸੋਗ ਵਿੱਚ ਬੈਠ ਜਾਂਦੇ ਨੇ ਮੈਂ ਉਹਨਾਂ ਦਾ ਹਰਮੰਦਰ ਢਾ ਦਿੱਤਾ ਹੈ ਤੇ ਉਹ ਸਭ ਉਦਾਸ ਹੋ ਕੇ ਹਰਮੰਦਰ ਦੇ ਢੇਰ ਕੋਲ ਬੈਠ ਜਾਂਦੇ ਹਨ ਪਰ ਮੈਂ ਹੁਣ ਹੱਸਦਾ ਨਹੀਂ ਤੇ ਫੇਰ ਕਹਿੰਦਾ ਬਦਾਲੀ ਚੁੱਪ ਹੋ ਜਾਂਦਾ ਹੈ ਤੇ ਫੇਰ ਕੀ ਹਜੂਰ ਫੇਰ ਕੀ ਹੁੰਦਾ ਹੈ ਤੇ ਫੇਰ ਕੁਝ ਦੇਰ ਮਗਰੋਂ ਢੇਰ ਹੋ ਚੁੱਕੇ ਹਰਮੰਦਰ ਦੇ ਮਲਬੇ ਵਿੱਚੋਂ ਦੀਵਿਆਂ ਦੀਆਂ ਲਾਟਾਂ ਨਿਕਲਣ ਲੱਗਦੀਆਂ ਹਨ ਉਹ ਲਾਟਾਂ ਹੌਲੀ-ਹੌਲੀ ਮੇਰੇ ਵੱਲ ਆਉਂਦੀਆਂ ਹਨ ਮੇਰੇ ਕੋਲ ਆਉਂਦੇ ਆ ਉਹ ਸਿੰਘਾਂ ਦਾ ਰੂਪ ਲੈ ਲੈਂਦੀਆਂ ਹਨ ਲਾਟਾਂ ਸਿੰਘ ਬਣ ਜਾਂਦੀਆਂ ਨੇ ਸ਼ਾਹਬੜੀ ਰੌਸ਼ਨੀਆਂ ਛੱਡ ਰਹੇ ਸਿੰਘ ਸੋਗ ਵਿੱਚ ਬੈਠੇ ਸਿੰਘ ਵੀ ਉੱਠ ਖਲੋਂਦੇ ਹਨ ਤੇ ਜੋ ਪਹਿਲਾਂ ਨਹੀਂ ਉੱਠੇ ਸਨ ਉਹਨਾਂ ਵਿੱਚ ਵੀ ਜਾਨ ਆ ਜਾਂਦੀ ਹੈ ਸਭ ਮੇਰੇ ਕਰੀਬ ਆਉਣ ਲੱਗਦੇ ਹਨ ਤੇ ਮੈਂ ਪੂਰਾ ਜ਼ੋਰ ਲਾ ਕੇ ਭੱਜਦਾ ਹਾਂ ਬਹੁਤ ਤੇਜ਼ੀ ਨਾਲ ਭੱਜਨ ਮਗਰੋਂ ਵੀ ਮੈਂ ਉਹਨਾਂ ਤੋਂ ਜ਼ਿਆਦਾ ਦੂਰ ਨਹੀਂ ਜਾ ਸਕਦਾ ਦੀਵਿਆਂ ਦੀਆਂ ਲਾਟਾਂ ਹਵਾ ਵਿੱਚ ਹੀ ਮੇਰਾ ਪਿੱਛਾ ਕਰ ਰਹੀਆਂ ਹਨ ਮੈਂ ਪਿੱਛੇ ਮੁੜ ਕੇ ਦੇਖਦਾ ਹਾਂ ਤਾਂ ਕੁਝ ਲਾਸ਼ਾਂ ਕੱਟੇ ਹੋਏ ਸਿਰਾਂ ਨੂੰ ਤਲੀਆਂ ਤੇ ਟਿਕਾਈ ਮੇਰੇ ਮਗਰ ਆ ਰਹੀਆਂ ਹਨ ਜਾਣਖਾਂ ਠੀਕ ਕਹਿੰਦਾ ਸੀ ਸ਼ਾਵਲੀ ਠੀਕ ਕਹਿੰਦਾ ਸੀ ਉਹ ਕਿ ਇਹ ਬਿਨਾ ਸਿਰ ਤੋਂ ਵੀ ਲੜ ਲੈਂਦੇ ਹਨ ਦੂਰੋਂ ਉੱਡਦੀਆਂ ਹੋਈਆਂ ਇੱਟਾਂ ਮੇਰੇ ਨੱਕ ਦੀ ਸੱਟ ਵਾਲੀ ਥਾਂ ਤੇ ਵੱਜਦੀਆਂ ਹਨ ਸਿੰਘ ਕਦੇ ਸਰੀਰਾਂ ਵਿੱਚ ਆ ਜਾਂਦੇ ਹਨ ਤੇ ਕਦੇ ਦੀਵਿਆਂ ਦੀਆਂ ਲਾਟਾਂ ਬਣ ਜਾਂਦੇ ਹਨ ਅਸਮਾਨ ਦੇ ਤਾਰੇ ਵੀ ਉਹਨਾਂ ਨਾਲ ਮਿਲ ਜਾਂਦੇ ਹਨ ਜਾਪਦਾ ਹੈ ਜਿਵੇਂ ਸਾਰੀ ਕਾਇਨਾਤ ਮੇਰੀ ਦੁਸ਼ਮਣ ਹੋ ਗਈ ਹੋਵੇ ਤੇ ਫੇਰ ਤੀਰਾਂ ਬਰਸ਼ਿਆਂ ਨੇਜਿਆਂ ਦੀ ਇੱਕ ਬਉਸ਼ਾਰ ਮੇਰੇ ਵੱਲ ਆਉਂਦੀ ਹੈ ਤੇ ਮੇਰੀ ਅੱਖ ਖੁੱਲ ਜਾਂਦੀ ਹੈ ਹਫਦਾ ਹੋਇਆ ਅਬਦਾਲੀ ਗੱਲ ਪੂਰੀ ਕਰਦਾ ਹੈ ਮੁਰਕਾ ਉਸ ਦੇ ਸਾਰੇ ਸਰੀਰ ਵਿੱਚੋਂ ਚੋਰੀਆ ਹੈ ਸੌ ਸੌ ਹੋਇਆ ਅਬਦਾਲੀ ਨੂੰ ਸ਼ਾਵਲੀ ਪਾਣੀ ਫੜਾਉਂਦਾ ਹੈ ਚਿਹਰਿਆਂ ਤੋਂ ਮੌਲਵੀ ਤੇ ਸ਼ਾਵਲੀ ਵੀ ਡਰੇ ਹੋਏ ਜਾਪ ਰਹੇ ਹਨ ਪਰ ਉਹਨਾਂ ਕੋਲ ਸ਼ਾ ਦੀ ਇਸ ਮਰਜ਼ ਦਾ ਕੋਈ ਇਲਾਜ ਨਹੀਂ ਕੋਚਰ ਬੈਠੇ ਰਹਿਣ ਮਗਰੋਂ ਉਹ ਦੋਵੇਂ ਸ਼ਾਹ ਤੋਂ ਆਗਿਆ ਲੈ ਕੇ ਤੰਬੂ ਤੋਂ ਬਾਹਰ ਆ ਜਾਂਦੇ ਹਨ ਮੈਂ ਕਿਹਾ ਸੀ ਸ਼ਾਹ ਨੂੰ ਕਿ ਹਰਮੰਦਰ ਨੂੰ ਨਾ ਟਾਵੇ ਇੱਕ ਸੂਫੀ ਨੇ ਵੀ ਸ਼ਾਹ ਨੂੰ ਪਹਿਲਾਂ ਬਹੁਤ ਵਰਜਿਆ ਸੀ ਕਿ ਕਿਸੇ ਦੇ ਵੀ ਮੁਕੱਦਸ ਥਾਨ ਨੂੰ ਨੁਕਸਾਨ ਨਾ ਪਹੁੰਚਾਈ ਬਹੁਤ ਰੋਕਿਆ ਸੀ ਮੈਂ ਪਰ ਨਜੀਬ ਖਾਂ ਵਰਗਿਆਂ ਨੇ ਸ਼ਾਹ ਨੂੰ ਉਕਸਾਇਆ ਤੇ ਲਾਹੌਰ ਦੇ ਕਾਜ਼ੀਆਂ ਨੇ ਸ਼ਹਿਦ ਦਿੱਤੀ ਸ਼ਾਹ ਵਾਲੀ ਬਾਹਰ ਆ ਕੇ ਮੌਲਵੀ ਨੂੰ ਦੱਸਣ ਲੱਗਾ ਪਰ ਹੁਣ ਤਾਂ ਉਹ ਪਾਪ ਹੋ ਗਿਆ ਹੁਣ ਕੁਝ ਨਹੀਂ ਕੀਤਾ ਜਾ ਸਕਦਾ ਤੇ ਅਸੀਂ ਇੰਨੀ ਜ਼ਰਤ ਨਹੀਂ ਰੱਖਦੇ ਕਿ ਸ਼ਾਹ ਨੂੰ ਕਹੀਏ ਕਿ ਸਿੱਖਾਂ ਤੋਂ ਮਾਫੀ ਮੰਗੇ ਤੇ ਉਹਨਾਂ ਦਾ ਮੰਦਰ ਉਹਨਾਂ ਨੂੰ ਮੋੜ ਉਸਾਰ ਕੇ ਦੇਵੇ ਮੌਲਵੀ ਨੇ ਆਪਣੀ ਬੇਵਸੀ ਜ਼ाहिर ਕੀਤੀ ਤੁਸੀਂ ਮੇਰੀ ਗੱਲ ਯਾਦ ਰੱਖਿਓ ਮੌਲਵੀ ਸਾਹਿਬ ਸ਼ਾਹ ਦੇ ਨੱਕ ਦਾ ਨਾਸੂਰ ਕਦੇ ਠੀਕ ਨਹੀਂ ਹੋਵੇਗਾ ਤੇ ਚੇਤੇ ਰੱਖਿਓ ਸ਼ਾਹ ਇਸੇ ਜ਼ਖਮ ਦੀ ਤਾਬ ਨਾਸਾਰਦਾ ਹੋਇਆ ਦੁਨੀਆ ਤੋਂ ਰੁਖਸਤ ਹੋਵੇਗਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ